ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ ਤਾਂ ਡਾਇਰੈਕਟ ਡਿਸਟ੍ਰਿਕਟ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਪਰ ਸ਼ੁਰੂਆਤ ਕਰਨ ਤੋਂ ਪਹਿਲਾਂ ਵੱਡੀ ਖਬਰ ਦੇ ਵੱਲ ਰੁਖ ਕਰਾਂਗੇ। ਰਾਜਾ ਵੜਿੰਗ ਦੇ ਨਾਲ ਜੁੜੀ ਵੱਡੀ ਖਬਰ ਹੈ। ਪੰਜਾਬ SC ਕਮਿਸ਼ਨ ਦੇ ਅੱਗੇ ਪੇਸ਼ ਨਹੀਂ ਹੋਣਗੇ ਰਾਜਾ ਵੜਿੰਗ। ਵਕੀਲ ਪਹੁੰਚ ਕੇ ਰਾਜਾ ਵੜਿੰਗ ਦਾ ਪੱਖ ਰੱਖਣਗੇ। ਦੱਸ ਦਈਏ ਕਿ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਤੇ ਵਿਵਾਦਿਤ ਟਿੱਪਣੀ ਦਾ ਇਹ ਸਾਰਾ ਮਾਮਲਾ ਹੈ ਔਰ ਉਸ ਮਾਮਲੇ ਨੂੰ ਲੈ ਕੇ ਦੱਸ ਦਈਏ ਕਿ ਨੋਟਿਸ ਜਾਰੀ ਹੋਇਆ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਨੈਸ਼ਨਲ ਪੱਧਰ ਤੇ SC ਕਮਿਸ਼ਨ ਦੇ ਵੱਲੋਂ ਤਾਂ ਉਹਨਾਂ ਦੇ ਵੱਲੋਂ ਔਰ ਪੰਜਾਬ SC ਕਮਿਸ਼ਨ ਦੇ ਵੱਲੋਂ ਵੀ ਨੋਟਿਸ ਜਾਰੀ ਹੋਇਆ ਸੀ ਤਾਂ ਸੱਦਿਆ ਗਿਆ ਹੈ। ਪਰ ਉੱਥੇ ਹੀ ਇਹ ਜਾਣਕਾਰੀ ਮਿਲ ਰਹੀ ਹੈ ਕਿ ਰਾਜਾ ਵੜਿੰਗ ਖੁਦ ਨਹੀਂ ਜਾਣਗੇ, ਉਹਨਾਂ ਦੇ ਵਕੀਲ ਜਾਣਗੇ। ਉਹਨਾਂ ਦੇ ਵਕੀਲ ਦੇ ਵੱਲੋਂ ਜੋ ਹੈ ਉਹ ਪੇਸ਼ ਹੋਇਆ ਜਾਏਗਾ ਔਰ ਰਾਜਾ ਵੜਿੰਗ ਦੇ ਪੱਖੋਂ ਉਹਨਾਂ ਦੇ ਵਕੀਲ ਦੇ ਵੱਲੋਂ ਜਵਾਬ ਦਿੱਤਾ ਜਾਣਾ ਹੈ। ਪਰ ਦੱਸ ਦਈਏ ਕਿ ਰਾਜਾ ਵੜਿੰਗ ਦੀਆਂ ਮੁਸ਼ਕਿਲਾਂ ਉਸ ਦਿਨ ਤੋਂ ਵਧੀਆਂ ਹੋਈਆਂ ਨੇ ਜਦੋਂ ਤੋਂ ਉਹਨਾਂ ਨੇ ਬੂਟਾ ਸਿੰਘ ਨੂੰ ਲੈ ਕੇ ਅਜਿਹਾ ਇਹ ਬਿਆਨ ਦਿੱਤਾ ਹੈ। ਹਰ ਇੱਕ ਪਾਰਟੀ ਦੇ ਵੱਲੋਂ ਜਿਹੜਾ ਹੈ ਇਸ ਬਿਆਨ ਦਾ ਖਿਲਾਫਤ ਕੀਤੀ ਗਈ ਹੈ, ਵਿਰੋਧ ਕੀਤਾ ਗਿਆ ਹੈ। ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਇਹ ਬਿਆਨ ਬਿਲਕੁਲ ਵੀ ਸਹੀ ਨਹੀਂ ਹੈ। ਜਿਸ ਤਰੀਕੇ ਇਹ ਖਾਸ ਤੌਰ ਤੇ ਦੱਸ ਦਈਏ ਕਿ ਇਹ ਬਿਆਨ ਜੋ ਦਿੱਤਾ ਗਿਆ ਉਸ ਨੂੰ ਲੈ ਕੇ ਸੱਦਿਆ ਗਿਆ ਹੈ ਹੁਣ, ਪਰ ਪੇਸ਼ ਨਹੀਂ ਹੋਣਗੇ ਰਾਜਾ ਵੜਿੰਗ। ਨਪਿੰਦਰ ਬਰਾੜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਨਪਿੰਦਰ, ਵਜ੍ਹਾ ਕੀ ਮੰਨੀ ਜਾਵੇ, ਰਾਜਾ ਵੜਿੰਗ ਖੁਦ ਪੇਸ਼ ਕਿਉਂ ਨਹੀਂ ਹੋ ਰਹੇ? ਨਪਿੰਦਰ, ਠੀਕ ਹੈ, ਉਹਨਾਂ ਦੇ ਵੱਲ ਰੁਖ ਕਰਾਂਗੇ ਅਸੀਂ ਔਰ ਇਹ ਜਾਣਕਾਰੀ ਜ਼ਰੂਰ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਵਜ੍ਹਾ ਕੀ ਹੈ, ਕਿਉਂਕਿ ਚੋਣ ਪ੍ਰਚਾਰ ਕਰ ਰਹੇ ਨੇ ਪਿਛਲੇ ਸਮਿਆਂ ਤੋਂ ਔਰ ਉਹਨਾਂ ਦੇ ਵਕੀਲ ਕਿਉਂ ਜਾਣਗੇ, ਉਹ ਖੁਦ ਕਿਉਂ ਨਹੀਂ ਜਾਣਗੇ, ਕਿਉਂਕਿ ਇਹ ਮਾਇਨੇ ਰੱਖਦਾ ਹੈ। ਹਾਲਾਂਕਿ ਰਾਜਾ ਵੜਿੰਗ ਨੇ ਮਾਫੀ ਮੰਗੀ, ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੇ ਪਿਤਾ ਸਮਾਨ ਨੇ ਬੂਟਾ ਸਿੰਘ, ਪਰ ਉਹ ਕਿਉਂ ਨਹੀਂ ਜਾ ਰਹੇ? ਤਾਂ ਇਸ ਦੇ ਵਿਚਾਲੇ ਇਹ ਵੱਡਾ ਸਵਾਲ ਹੈ ਕਿਉਂਕਿ SC ਕਮਿਸ਼ਨ ਨੇ ਸੱਦਿਆ ਹੈ ਪਰ ਉਹ ਖੁਦ ਪੇਸ਼ ਨਹੀਂ ਹੋਣਗੇ, ਜੋ ਜਾਣਕਾਰੀ ਮਿਲ ਰਹੀ ਹੈ। ਤਾਂ ਉਹਨਾਂ ਦੇ ਵਕੀਲ ਦੇ ਵੱਲੋਂ ਪਹੁੰਚਿਆ ਜਾਏਗਾ। ਵਕੀਲ ਉਹਨਾਂ ਦੇ ਜਾ ਕੇ ਜਾਣਕਾਰੀ ਜਿਹੜੀ ਹੈ ਉਹ ਦੇਣਗੇ ਜਾਂ ਕਹਿ ਲਈਏ ਕਿ ਸਫਾਈ ਦੇਣਗੇ ਉਹਨਾਂ ਦੇ ਪੱਖ ਦੇ ਵਿੱਚ ਕਿ ਆਖਰਕਾਰ ਉਹ ਬਿਆਨ ਜਿਹੜਾ ਹੈ ਕਿਉਂ ਦਿੱਤਾ ਗਿਆ। ਹਾਲਾਂਕਿ ਰਾਜਾ ਵੜਿੰਗ ਦੱਸ ਚੁੱਕੇ ਨੇ। ਤਾਂ ਨਪਿੰਦਰ ਮੇਰੇ ਸਹਿਯੋਗੀ ਨੇ ਫੋਨ ਲਾਈਨ ਤੇ। ਨਪਿੰਦਰ, ਕੀ ਵਜ੍ਹਾ ਹੈ, ਕਿਉਂ ਰਾਜਾ ਵੜਿੰਗ ਖੁਦ ਨਹੀਂ ਜਾ ਰਹੇ?
ਦੇਖੋ, ਕਿਉਂਕਿ ਰਾਜਾ ਵੜਿੰਗ ਦੇ ਖਿਲਾਫ FIR ਕੱਲ ਦਰਜ ਹੋ ਗਈ ਹੈ, ਪਰ ਕਿਤੇ ਨਾ ਕਿਤੇ ਰਾਜਾ ਵੜਿੰਗ ਨੂੰ ਲੱਗਦਾ ਹੋਵੇਗਾ ਕਿ FIR ਪਹਿਲਾਂ ਹੀ ਦਰਜ ਹੋ ਚੁੱਕੀ ਹੈ, ਜਿਹੜਾ ਅਨੁਸੂਚਿਤ ਜਾਤੀ ਕਮਿਸ਼ਨ ਨੇ ਉਹਨਾਂ ਨੂੰ ਤਲਬ ਕੀਤਾ, ਤਾਂ ਉਹਨਾਂ ਦੇ ਵੱਲੋਂ ਵੀ ਉਹਨੇ ਸਟੇਟਮੈਂਟ ਲਈ ਜਾਣੀ ਹੈ, ਤੇ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਆਪਦੇ ਵਕੀਲਾਂ ਦੇ ਨਾਲ ਸਲਾਹ ਮਸ਼ਵਰਾ ਕਰ ਰਹੇ ਹੋਣ, ਵਕੀਲਾਂ ਦੇ ਰਾਹੀਂ ਜਿਹੜਾ ਹੈਗਾ ਕਮਿਸ਼ਨ ਦੇ ਸਾਹਮਣੇ ਉਹ ਪੇਸ਼ ਹੋਣ। ਹਾਲਾਂਕਿ ਅੱਜ RO ਨੂੰ ਵੀ ਬੁਲਾਇਆ ਗਿਆ ਹੈਗਾ ਜਿਹੜਾ, ਔਰ ਉਹਦੇ ਵਿੱਚ ਦੇਖਦੇ ਹਾਂ ਜੀ ਉਧਰੋਂ ਕੀ ਪੱਖ ਆਉਂਦਾ ਸਰ। ਔਰ ਇਸ ਪਾਸੇ ਜਿਹੜਾ ਰਾਜਾ ਵੜਿੰਗ ਦੇ ਲਿਹਾਜ਼ ਨਾਲ ਆਪਾਂ ਦੇਖੀਏ ਤਾਂ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਦੇ ਵਕੀਲ ਜ਼ਰੂਰ ਅੱਜ ਪੇਸ਼ ਹੋਣਗੇ ਕਮਿਸ਼ਨ ਦੇ ਕੋਲੇ, ਔਰ ਕਮਿਸ਼ਨ ਜਾ ਕੇ ਕਮਿਸ਼ਨ ਦੇ ਕੋਲ ਜਾ ਕੇ ਉਹ ਆਪਣਾ ਪੱਖ ਦਿੰਦੇ ਨੇ, ਕਿਸ ਤਰ੍ਹਾਂ ਦਾ ਤਰਕ ਦਿੱਤਾ ਜਾਂਦਾ, ਕੀ ਉਹਨਾਂ ਨੂੰ ਦੁਬਾਰਾ ਤਲਬ ਕੀਤਾ ਜਾਂਦਾ, ਕੀ ਕਮਿਸ਼ਨ ਸੰਤੁਸ਼ਟ ਹੁੰਦਾ ਜਾਂ ਨਹੀਂ ਹੁੰਦਾ, ਜਾਂ ਕਮਿਸ਼ਨ ਨਿੱਜੀ ਤੌਰ ਤੇ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਹਿੰਦਾ, ਦੇਖਣਾ ਹੋਵੇਗਾ ਜੀ। ਪਰ ਫਿਲਹਾਲ ਜਿਹੜੀ ਜਾਣਕਾਰੀ ਆਈ ਹੈ, ਰਾਜਾ ਵੜਿੰਗ ਦੇ ਜਗ੍ਹਾ ਤੇ ਉਹਨਾਂ ਦੇ ਵਕੀਲ ਫਿਲਹਾਲ ਜਿਹੜੇ ਨੇ ਉਹ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣਗੇ ਜੀ।
ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਤਮਾਮ ਜਾਣਕਾਰੀ ਲਈ। ਤਾਂ ਰਾਜਾ ਵੜਿੰਗ ਖੁਦ ਪੇਸ਼ ਨਹੀਂ ਹੋਣਗੇ ਔਰ ਹੁਣ ਦੇਖਣਾ ਹੋਏਗਾ SC ਕਮਿਸ਼ਨ ਦਾ ਇਸ ਤੇ ਕੀ ਜਵਾਬ ਆਉਂਦਾ ਹੈ, ਆਪਣੇ ਆਪ ਦੇ ਵਿੱਚ ਬੇਹੱਦ ਮਾਇਨੇ ਰੱਖੇਗਾ। ਅੱਗੇ ਵਧਾਂਗੇ, ਉਧਰ ਯਮੁਨਾ ਨਗਰ ਦੇ ਵਿੱਚ ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ। ਰੋਡਵੇਜ਼ ਬੱਸ ਨੇ ਕਈ ਵਿਦਿਆਰਥੀਆਂ ਨੂੰ ਦਰੜਿਆ ਹੈ। ਦੱਸਦੇ ਕਿ ਹਾਦਸੇ ਵਿੱਚ ਇੱਕ ਵਿਦਿਆਰਥੀ ਦੀ ਮੌਤ ਹੋ ਗਈ ਹੈ ਔਰ ਸਕੂਲ ਕਾਲਜ ਜਾਣ ਦੇ ਲਈ ਬੱਸ ਸਟੈਂਡ ਦੇ ਤੇ ਖੜੇ ਹੋਏ ਸਨ ਇਹ ਸਟੂਡੈਂਟਸ ਤੇ ਵਿਦਿਆਰਥੀ ਔਰ ਡਰਾਈਵਰ ਦਾ ਦੱਸੇ ਕਿ ਲਾਪਰਵਾਹੀ ਦੇ ਨਾਲ ਵਿਦਿਆਰਥੀਆਂ ਤੇ ਇਹ ਬੱਸ ਚੜਾਉਣ ਨੂੰ ਲੈ ਕੇ ਜਾਣਕਾਰੀ ਹੈ ਕਿ ਲਾਪਰਵਾਹੀ ਜਿਹੜੀ ਹੈ ਉਹ ਵਰਤੀ ਗਈ ਹੈ। ਤਾਂ ਤਿੰਨ ਵਿਦਿਆਰਥੀਆਂ ਦੀਆਂ ਲੱਤਾਂ ਤੋਂ ਇਹ ਬੱਸ ਜਿਹੜੀ ਹੈ ਉਹ ਲੰਘ ਗਈ ਹੈ। ਆਪਣੇ ਆਪ 'ਚ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿੰਨੀ ਜ਼ਿਆਦਾ ਵੱਡੀ ਅਣਗਹਿਲੀ ਕੀਤੀ ਗਈ ਹੈ। ਤਾਂ ਪੌਂਟਾ ਸਾਹਿਬ ਤੋਂ ਇਹ ਦਿੱਲੀ ਵਾਲੀ ਬੱਸ ਸੀ ਜੋ ਕਿ ਇਸ ਤਰੀਕੇ ਦੇ ਨਾਲ ਅਣਗਹਿਲੀ ਜਿਹੜੀ ਹੈ ਕੀਤੀ ਗਈ ਹੈ ਔਰ ਗੁੱਸੇ 'ਚ ਆਏ ਵਿਦਿਆਰਥੀਆਂ ਨੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ। ਪ੍ਰਤਾਪ ਨਗਰ ਦੇ ਬੱਸ ਸਟੈਂਡ ਤੇ ਸਾਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਵਿਦਿਆਰਥੀ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਦਰੜ ਦਿੱਤਾ ਹੈ ਰੋਡਵੇਜ਼ ਦੀ ਬੱਸ ਨੇ ਕਈ ਵਿਦਿਆਰਥੀਆਂ ਨੂੰ, ਲੱਤਾਂ ਦੇ ਉੱਤੋਂ ਦੀ ਬੱਸ ਚੜਾ ਦਿੱਤੀ ਹੈ ਉਹਨਾਂ ਦੇ ਔਰ ਇੱਕ ਵਿਦਿਆਰਥੀ ਦੀ ਮੌਤ ਵੀ ਹੋਈ ਹੈ।
प्रतापनगर बस स्टैंड पर हरियाणा रोडवेज की बस ने कई छात्र छात्राओं को कुचल दिया है। इस वक्त मैं प्रतापनगर के बस स्टैंड पर मौजूद हूं। आप देख सकते हैं कि यह वो बस है जिसे जो है लापरवाह ड्राइवर चला रहा था। ये पांवटा साहिब से दिल्ली जा रही थी और छात्र जो है बस स्टैंड पर खड़े थे। तेज रफ्तार जैसे ही बस जो है बस स्टैंड पर आती है तो छात्राओं को कुचल देती है। फिलहाल ड्राइवर को हिरासत में ले लिया है। इसके अलावा छात्र छात्राएं जो है वो भारी संख्या में यहाँ पर इकट्ठे हुए। आप देख सकते हैं कि छात्र छात्राओं का हजूम है। दूसरी तरफ डायल 112 की गाड़ी भी यहाँ पर मौजूद है और छात्र लगातार हंगामा कर रहे हैं। क्या छात्र कहते हैं, आइए उनसे बातचीत करते हैं। हाँ जी, क्या हुआ था?
ਆਪ ਨੂੰ ਪਤਾ ਸਭ ਨੂੰ, ਰਿਪੋਰਟਰ की यह बात है जी। तब ते 7:20 का कांड हो रहा है जी, वो 7:20 का अब तक कोई वो नहीं आई ना पुलिस की उसते आई कि भाई उसनु ड्राइवर नु क्या होया क्या नहीं, इसके पीछे हुई ना पीछे जीएम का कोई सवाल आया कि हम बस भेज रहे हैं या बस का सामान। बात है जी ऐसी 15 मिनट का टाइम है, या तो बस आ जाएगी अन्य किधर जाम है, किधर जाम है जी आज।
या रोड जाम होगा। 15-20 मिनट का टाइम है जी पूरा का पूरा। अगर कोई भी कार्रवाई नहीं होती रोड जाम होगा, बस साफ सीधी बात है जी। बस अगर और हाँ, अगर कोई कार्रवाई होती है तो यहाँ ईबी के भी बस आवेगी, साफ सीधी बात।
हादसा कैसे हुआ था?
लड़कियों के लिए बस आएगी यहाँ से।
चलो बसों की तो कमी है, ये तो बात आपने बता दिया। ये हादसा कैसे हुआ उसे सिलसिलेवार तरीके से बताइए।
ये हादसा ऐसे हुआ जी, यहाँ क्राउड हो रहा था, 7:20 की बस थी, 7:40 पे पूरी नेट बस आई। अब आप ये बताओ, अगर बस लेट होगी तो क्राउड भी ऑब्वियसली बढ़ेगा। हाँ जी, फिर क्या हुआ, यहाँ क्राउड थी एक जगह, बच्चे सोच रहे थे बाद में आराम से चढ़ जाएंगे। उसने क्या करा, ड्राइवर ने एक तो ऊपर से पी रखी थी, पीछे तो चला रहा रोड पे आराम थे, यहाँ बस जब उसने मोड़ी बस स्टैंड पे एकदम स्पीड दी, और वहां नहीं मोड़ी जहाँ बस का मतलब मोड़ने की थी, खाली जगह थी, वहां मोड़ी जहाँ बच्चे खड़े थे पूरे अच्छी तरह क्राउड, बच्चों के ऊपर जानबूझ के ले गया। इसके कारण से बच्चे पीछे हटने के लिए उनके लड़कियों के जो टांग थी एक दूसरे में उलझी उलझी जो भी हुआ, वो बेचारी नीचे गिर गई। टायर के नीचे आने के कारण उनकी टांग टूट गई है, एक की बहुत ज्यादा गंभीर हालत है, पीजीआई में रेफर कर दी चंडीगढ़, और दो है यमुनानगर। बस हमारा यही है, हमें आश्वासन मिलना चाहिए, बस लगनी चाहिए। लड़कियों के जो जिन्हें मतलब रुक जाओ, जिनके मतलब चोट लगी है उनको क्लेम मिलना चाहिए, बस हमारी ये आश्वासन है, हमें ये मिलना चाहिए बस।
आप क्या चाहते हैं?
हम ये चाह रहे हैं कि बस हमारे यहाँ बस लग जाए और हर एक गांव में रुकनी चाहिए बस। पीपली माजरा के तो सोरे के बच्चे यहाँ खिजराबाद आ रहे हैं सुबह सुबह, सारे बच्चे खिजराबाद आ रहे हैं और एक भी गांव में बस नहीं रुक रही।
ये भी बात है,
दिल्ली पोटा वाला ऐसे ले जाता है बस इतनी तेज से।
ਅੱਗੇ ਵਧਾਂਗੇ ਤਾਂ ਮ੍ਰਿਤਕ ਰੋਡਵੇਜ਼ ਕਰਮਚਾਰੀ ਦਾ ਜ਼ਿਕਰ ਕਰਾਂਗੇ, ਜਿਸ ਦੇ ਪਰਿਵਾਰ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਹ ਵੀ ਵੱਡੀ ਖਬਰ ਹੈ। ਦੱਸਦੇ ਕਿ ਪਰਿਵਾਰ ਦੇ ਜੀ ਨੂੰ ਸਰਕਾਰੀ ਨੌਕਰੀ ਅਤੇ 1 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਏ, ਮੰਗ ਰੱਖੀ ਜਾ ਰਹੀ ਹੈ। ਔਰ ਜਲੰਧਰ ਦੇ ਵਿੱਚ ਕੱਲ ਤੋਂ ਰੋਡਵੇਜ਼ ਕਰਮਚਾਰੀਆਂ ਦਾ ਧਰਨਾ ਜਾਰੀ ਹੈ। ਦੱਸਦੇ ਕਿ ਜਲੰਧਰ 'ਚ ਸੜਕ ਤੇ ਲਾਸ਼ ਰੱਖੀ ਹੋਈ ਹੈ ਪ੍ਰਦਰਸ਼ਨਕਾਰੀਆਂ ਨੇ ਔਰ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਸੜਕ ਤੇ ਲਾਸ਼ ਰੱਖ ਕੇ ਕੁਰਾਲੀ ਦੇ ਵਿੱਚ ਦੱਸ ਦਈਏ ਕਿ ਇਹ ਰੋਡਵੇਜ਼ ਮੁਲਾਜ਼ਮ ਜਗਜੀਤ ਸਿੰਘ ਦਾ ਕਤਲ ਹੋਇਆ ਸੀ। ਸਾਈਡ ਨਾ ਦੇਣ ਤੇ ਪਿਕਅਪ ਡਰਾਈਵਰ ਹੈ ਜਿਹੜਾ ਉਸਨੇ ਰੋਡ ਦੇ ਨਾਲ ਵਾਰ ਕਰ ਦਿੱਤੇ ਸਨ। ਤਾਂ ਮ੍ਰਿਤਕ ਡਰਾਈਵਰ ਜਲੰਧਰ ਰੋਡਵੇਜ਼ ਡਿਪੂ ਦੇ ਵਿੱਚ ਤੈਨਾਤ ਸੀ। ਮੰਗਲਵਾਰ ਨੂੰ ਦੱਸ ਦਈਏ ਕਿ ਉਹ ਬੱਸ ਚੰਡੀਗੜ੍ਹ ਤੋਂ ਜਲੰਧਰ ਲੈ ਜਾ ਰਿਹਾ ਸੀ ਅਤੇ ਕੁਰਾਲੀ ਟ੍ਰੈਫਿਕ ਲਾਈਟਾਂ ਤੇ ਪਿਕਅਪ ਚਾਲਕ ਦੇ ਨਾਲ ਉਸ ਦੀ ਬਹਿਸਬਾਜ਼ੀ ਹੋ ਗਈ। ਜਗਜੀਤ ਸਿੰਘ ਵਿਆਹਿਆ ਹੋਇਆ ਸੀ, ਉਸ ਦੇ ਦੋ ਛੋਟੇ-ਛੋਟੇ ਬੱਚੇ ਨੇ। ਤਾਂ ਪਰਿਵਾਰ ਔਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਯੂਨੀਅਨ ਦੀ, ਤਾਂ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਪਰਿਵਾਰ ਦੇ ਲਈ ਨੌਕਰੀ ਦਿੱਤੀ ਜਾਵੇ, ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ। ਤਾਂ ਲਾਸ਼ ਦਾ ਅਜੇ ਤੱਕ ਸੰਸਕਾਰ ਜਿਹੜਾ ਹੈ ਉਸ ਨੂੰ ਲੈ ਕੇ ਵੀ ਹਾਮੀ ਨਹੀਂ ਭਰੀ ਗਈ ਹੈ। ਸਿੱਧੇ ਤੌਰ ਤੇ ਜਿਹੜੇ ਰੋਡਵੇਜ਼ ਦੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਕੰਪਨਸੇਸ਼ਨ ਮਿਲਣੀ ਚਾਹੀਦੀ ਹੈ, ਸਰਕਾਰੀ ਨੌਕਰੀ ਦਿੱਤੀ ਜਾਵੇ। ਤਾਂ ਸਹਿਜ ਜੁਨੇਜਾ ਮੇਰੇ ਸਹਿਯੋਗੀ ਇਸ ਵੇਲੇ ਸਾਡੇ ਨਾਲ ਲਾਈਵ ਮੌਜੂਦ ਨੇ, ਸਿੱਧਾ ਉਹਨਾਂ ਦਾ ਰੁਖ ਕਰਾਂਗੇ। ਸਹਿਜ, ਕੀ ਕੁਝ ਇਸ ਵੇਲੇ ਦੀ ਮੌਜੂਦਾ ਤਸਵੀਰ ਹੈ ਔਰ ਕੀ ਕੁਝ ਕਹਿ ਰਹੇ ਨੇ ਪ੍ਰਦਰਸ਼ਨਕਾਰੀ?
ਬਿਲਕੁਲ, ਗੱਲ ਕਰੀਏ ਤਾਂ ਜਿਹੜਾ ਕੀ ਹੈ ਕੁਰਾਲੀ ਵਿਖੇ ਜੋ ਜਗਜੀਤ ਸਿੰਘ ਦਾ ਕਤਲ ਹੋਇਆ ਹੈ, ਤਾਂ ਉਸ ਤੋਂ ਬਾਅਦ ਪਰ ਜਿਹੜੇ ਉਹਨਾਂ ਦੇ ਸਾਥੀ ਨੇ, ਮੁਲਾਜ਼ਮ ਨੇ, ਉਹ ਕਾਫੀ ਰੋਸ਼ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਕੋਈ ਵੀ ਮੁਆਵਜ਼ਾ ਜਾਂ ਫਿਰ ਮਦਦ ਦੀ ਜਿਹੜੀ ਹੈ ਗੱਲ ਨਹੀਂ ਕੀਤੀ ਜਾ ਰਹੀ, ਤਾਂ ਜਿਸ ਨੂੰ ਲੈ ਕੇ ਅੱਜ 10 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਸੀਗਾ। ਉਹਨਾਂ ਦਾ ਕਹਿਣਾ ਕਿ ਅਗਰ ਜਿਹੜਾ ਕੀ ਹੈ ਹਾਲੇ ਤੱਕ ਸਰਕਾਰ ਵੱਲੋਂ ਕੋਈ ਵੀ ਆਸ਼ਵਾਸਨ ਜਿਹੜਾ ਹੈ ਨਹੀਂ ਦਿੱਤਾ ਗਿਆ, ਹਾਲਾਂਕਿ ਜਿਹੜਾ ਮਹਿਕਮਾ ਹੈ ਉਹੀ ਪਿੱਛੇ ਹਟ ਗਿਆ। ਉਹਨਾਂ ਦਾ ਕਹਿਣਾ ਕਿ ਸਾਡਾ ਬੰਦਾ ਹੀ ਨਹੀਂ ਸੀਗਾ, ਤਾਂ ਇਹੋ ਜਿਹੀ ਵਤੀਰਾ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਾਂ ਪਰਿਵਾਰ ਦੇ ਵਿੱਚ ਜਿਹੜੇ ਉਹਦੇ ਦੋ ਛੋਟੇ ਛੋਟੇ ਬੱਚੇ ਨੇ, ਪਤਨੀ ਹੈ, ਤਾਂ ਉਹਨਾਂ ਦਾ ਕਿੱਦਾਂ ਗੁਜ਼ਾਰਾ ਹੋਵੇਗਾ, ਉਸ ਨੂੰ ਲੈ ਕੇ ਜਿਹੜਾ ਪੂਰਾ ਮਹਿਕਮਾ ਹੈ ਉਹ ਲੜਾਈ ਲੜ ਰਿਹਾ ਹੈਗਾ। ਤਾਂ ਤਸਵੀਰਾਂ ਪਹਿਲਾਂ ਦਿਖਾ ਦਿੰਦੇ ਹਾਂ, ਜਲੰਧਰ ਦੇ ਡਿਪੂ 1 ਦੇ ਤਸਵੀਰਾਂ ਨੇ, ਜਿਹੜਾ ਅੱਜ ਜਲੰਧਰ 1 ਤੇ 2 ਡਿਪੂ ਜਿਹੜਾ ਬੰਦ ਕੀਤਾ ਗਿਆ ਹੈਗਾ। ਹਾਲਾਂਕਿ ਅਲਟੀਮੇਟਮ ਸੀਗਾ 10 ਵਜੇ ਤੱਕ ਅਗਰ ਮੰਗ ਨਾ ਮੰਨੀ ਗਈ ਤਾਂ ਸਾਰੇ ਡਿਪੂ ਬੰਦ ਕੀਤੇ ਜਾਣਗੇ, ਪਰ ਮੀਟਿੰਗ ਚੱਲ ਰਹੀ ਹੈ ਅੰਦਰ ਅਧਿਕਾਰੀਆਂ ਦੇ ਨਾਲ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ, ਪ੍ਰਸ਼ਾਸਨ ਵੱਲੋਂ ਇਹ ਵੀ ਜਿਹੜਾ ਮਹਿਕਮੇ ਵੱਲੋਂ ਇਹ ਵੀ ਅਲਟੀਮੇਟਮ ਸੀਗਾ ਕਿ ਜਿਹੜਾ ਸ਼ਵ ਹੈ, ਲਾਸ਼ ਹੈ, ਉਹ ਰੱਖ ਕੇ ਪ੍ਰਦਰਸ਼ਨ ਕੀਤਾ ਜਾਵੇਗਾ। ਤਾਂ ਪੋਸਟਮਾਰਟਮ ਹੋ ਰਿਹਾ ਹੈ, ਜਦੋਂ ਲਾਸ਼ ਜਿਹੜੀ ਜਲੰਧਰ ਪਹੁੰਚੇਗੀ ਤਾਂ ਰੱਖ ਕੇ ਪ੍ਰਦਰਸ਼ਨ ਵੀ ਜਿਹੜਾ ਤਿੱਖੇ ਵਜੋਂ ਕੀਤਾ ਜਾਵੇਗਾ। ਤਾਂ ਸਾਡੇ ਨਾਲ ਕਰਮਚਾਰੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੀ ਹੁਣ ਤੱਕ ਗੱਲਬਾਤ ਸਰਕਾਰ ਨਾਲ ਹੋਈ ਹੈ, ਸਿਚੁਏਸ਼ਨ ਕੀ ਬਣੀ ਹੋਈ ਹੈ, ਕਿ ਸਰਕਾਰ ਲੱਗਦਾ ਕਿ ਕੋਈ ਗੱਲਬਾਤ ਆਏਗੀ ਟੇਬਲ ਟਾਕ ਤੇ?
ਬਿਲਕੁਲ ਜੀ, ਸਰਕਾਰ ਨਾਲ ਗੱਲ ਆ, ਫਿਲਹਾਲ ਤਾਂ ਕੋਈ ਗੱਲਬਾਤ ਨਹੀਂ ਆ। ਅਸੀਂ ਅਲਟੀਮੇਟਮ ਦਿੱਤਾ ਹੋਇਆ ਦਾ, ਫਿਲਹਾਲ ਤਾਂ ਦੋ ਡਿਪੂ ਬੰਦ ਆ। ਉਹਦੇ ਨਾਲ ਹੁਣ ਪੰਜਾਬ ਦੇ ਜਿਹੜੇ ਸੂਬਾ ਕਮੇਟੀ ਦੇ ਆਰਡਰ ਆ, ਤੇ ਸੂਬਾ ਕਮੇਟੀ ਨੇ ਬਾਕੀ ਡਿਪੂ ਨੂੰ ਹੌਲੀ ਹੌਲੀ ਬੰਦ ਕਰਾਉਣਾ ਸ਼ੁਰੂ ਕਰ ਦਿੱਤਾ ਹੈ। ਤੇ ਸਰਕਾਰ ਸਾਡੀ ਗੱਲ ਸੁਣਨ ਤੇ ਅਣਸੁਣੀ ਕਰ ਰਹੀ ਆ, ਕਿਉਂਕਿ ਜਦੋਂ ਕਹਿ ਰਹੇ ਕਿ ਸਾਡਾ ਵਰਕਰ ਨਹੀਂ, ਜੇ ਵਰਕਰ ਨਹੀਂ, ਅਸੀਂ ਇਹਨਾਂ ਦੀਆਂ ਬੱਸਾਂ ਚਲਾਉਂਦੇ ਹਾਂ, ਸਰਕਾਰ ਗੌਰਮੈਂਟ ਦੇ ਅਧੀਨ ਇਹ ਕੰਮ ਕਰਦੇ ਆ, ਸਾਡੇ ਤੇ ਸਾਰਾ ਕਾਨੂੰਨ ਲਾਗੂ ਆ। ਤੇ ਫਿਰ ਐਦਾਂ ਦਾ ਕਾਨੂੰਨ ਵਿਵਸਥਾ ਜਿਹੜੀ ਆ ਪੰਜਾਬ ਸਰਕਾਰ ਦੀ, ਉਹ ਇੰਨੇ ਹਾਲਾਤ ਮਾੜੇ ਕਿ ਸਾਨੂੰ ਪੰਜਾਬ ਵਿੱਚ ਅਸੀਂ ਸੇਫ ਨਹੀਂ ਹੈਗੇ, ਤੇ ਅਸੀਂ ਜਿਹੜੀਆਂ ਬਾਹਰਲੀਆਂ ਸਟੇਟਾਂ 'ਚ ਜਾਂਦੇ ਆ ਤੇ ਅਸੀਂ ਉੱਥੇ ਕਿੱਦਾਂ ਸੇਫ ਹੋਵਾਂਗੇ? ਪੰਜਾਬ ਦੇ ਵਿੱਚ ਕੁਰਾਲੀ ਚੌਂਕ ਦੇ ਵਿੱਚ, ਪੰਜਾਬ ਦਾ ਮੰਨਿਆ ਪ੍ਰਮੰਨਿਆ ਸ਼ਹਿਰ ਕੁਰਾਲੀ ਹੈ, ਜਿਹਦੇ ਵਿੱਚ ਚੌਂਕ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕੀਤੀ ਆ, ਤੇ ਇਹਦੀ ਅਵਸਥਾ ਕਿੱਥੇ ਗਈ? ਇਹਦੇ ਵੱਡੇ ਵੱਡੇ ਵਾਅਦੇ ਕਰਦੇ ਸੀ, ਗੈਂਗਸਟਰ ਜਿਹੜੇ ਖਤਮ ਕੀਤੇ ਆ, ਵੱਡੇ ਵੱਡੇ ਵਾਅਦੇ ਕਰਦੇ ਸੀ। ਅੱਜ ਸਾਡੀ ਇਹੀ ਮੰਗ ਆ ਕਿ ਉਹਦੇ ਛੋਟੇ ਛੋਟੇ ਦੋ ਬੱਚੇ ਆ, ਉਹਦੇ ਮਾਂ ਪਿਓ ਨਹੀਂ ਹੈਗੇ ਘਰ 'ਚ, ਉਹਦੀ ਵਾਈਫ ਇਕੱਲੀ ਆ, ਮਗਰ ਉਹ ਸਾਂਭਣਾ ਕਿਹਨੇ ਆ? ਉਹਨੂੰ ਇੱਕ ਨੌਕਰੀ ਸਰਕਾਰੀ ਦਿੱਤੀ ਜਾਵੇ, ਉਹਨੂੰ 50 ਲੱਖ ਦਾ ਜਿਹੜਾ ਉਹਦਾ ਬੀਮਾ ਉਹ ਦਿੱਤਾ ਜਾਵੇ, ਕਿਉਂਕਿ ਇਹਨਾਂ ਤੋਂ ਸਾਡਾ ESI card ਚੱਲਦੇ ਸੀ। ਇਹ ਹੁਣ ਕਹਿੰਦੇ ਕਿ 21,000 ਸੈਲਰੀ ਉੱਪਰ ਟੱਪ ਗਈ ਆ। ਅਸੀਂ ਇਹਨਾਂ ਜਿਹੜੀ ਮੰਗ ਰੱਖੀ ਸੀ ਬਹੁਤ ਚਿਰ ਤੋਂ, ਸਾਲ ਇੱਕ ਹੋ ਗਿਆ ਬੰਦ ਹੋਈ ਨੂੰ। ਸਾਡੀ ਡਿਮਾਂਡ ਸੀ ਕਿ ਸਾਨੂੰ ਕਿਸੇ ਬੀਮੇ ਨਾਲ ਜੋੜਿਆ ਜਾਵੇ, ਬੇਸ਼ੱਕ ਸਾਡੇ ਸੈਲਰੀ ਵਿੱਚੋਂ ਜਾਂ ਸਾਨੂੰ ਕੰਪਨੀ ਜਿਹੜੀ ਆ ਪਨ ਬੱਸ ਪੰਜਾਬ ਰੋਡਵੇਜ, ਉਹਦੇ ਵਿੱਚੋਂ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ, ਜਿਹੜਾ ਸਾਨੂੰ ਇਹ ਰੋਸ ਵਜੋਂ ਨਾ ਬੈਠਣਾ ਪਵੇ। ਅਸੀਂ ਆਪਣੇ ਵਰਕਰ ਦੀ ਜਿਹੜੀ ਡੈੱਡ ਬੋਡੀ ਆ ਇੱਥੇ ਖੱਜਲ ਖਰਾਬ ਥੋੜ੍ਹਾ ਕਰਨਾ ਚਾਹੁੰਦੇ ਆ। ਸਾਡੇ ਉਸ ਨੂੰ ਪੁੱਛ ਕੇ ਵੇਖੋ ਸਾਡੇ ਤੇ ਕੀ ਬੀਤ ਰਹੀ ਆ। ਅਸੀਂ ਪਰਸੋਂ ਦੇ ਇਸ ਚੀਜ਼ ਤੇ ਖੱਜਲ ਖਰਾਬ ਹੋ ਰਹੇ ਆ ਕਿ ਮਹਿਕਮਾ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਆ। ਸਾਡੇ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਹੋਈ, ਉਹ ਕਹਿੰਦੇ ਸਾਡੇ ਤੋਂ ਪੈਸਾ ਦੇਣ ਨੂੰ ਕੋਈ ਫੰਡ ਦੇਣ ਨੂੰ ਹੀ ਨਹੀਂ ਹੈਗਾ। ਤੇ ਅਸੀਂ ਉਹਨਾਂ ਦੇ ਬੱਚਿਆਂ ਨੂੰ ਜਾਂ ਉਹਨਾਂ ਦੇ ਘਰਦਿਆਂ ਨੂੰ ਕੀ ਜਵਾਬ ਦਈਏ ਕਿ ਜੇ ਸਾਡੇ ਕੋਲ ਨੌਕਰੀ ਕਰਦਾ ਸੀ ਤੇ ਅਸੀਂ ਉਹਨਾਂ ਬੱਚੇ ਨੂੰ ਜਾਂ ਉਹਨਾਂ ਦੇ ਫੈਮਿਲੀ ਨੂੰ ਭਰੋਸਾ ਤਾਂ ਦੇਵਾਂਗੇ ਨਾ, ਅਸੀਂ ਨੌਕਰੀ ਦਵਾਈ ਹੈ, ਬੱਚਿਆਂ ਦਾ ਪਾਲਣ ਪੋਸ਼ਣ ਹੋਵੇ।
ਤਾਂ ਬਿਲਕੁਲ, ਜਿਵੇਂ ਕਿ ਪਿਛਲੇ ਕਿੰਨੇ ਕੁ ਸਮੇਂ ਤੋਂ ਜਗਜੀਤ ਸਿੰਘ ਇਸ ਮਹਿਕਮੇ ਨੂੰ ਆਪਣਾ ਸੇਵਾ ਕਰਦਾ ਹੈ ਨਜ਼ਰ ਆਉਂਦਾ?
2011 ਤੋਂ ਲਗਾਤਾਰ ਹੀ ਸੇਵਾ ਕਰਦਾ ਨਿਭਾ ਰਿਹਾ, ਬਹੁਤ ਇਨਸਾਨ ਵਧੀਆ ਇਨਸਾਨ ਸੀ।
ਤੇ ਜਿਹੜੀ ਆ ਘਟਨਾ ਵਾਪਰੀ ਆ, ਇਹ ਬਹੁਤ ਮਾੜੀ ਘਟਨਾ, ਸਾਡੇ ਨਾਲ ਬਹੁਤ ਤਗੜਾ ਦੁੱਖ ਲੱਗਾ, ਝਟਕਾ ਲੱਗਾ।
15 ਸਾਲ ਹੋ ਗਏ ਇਸ ਮਹਿਕਮੇ ਨੂੰ ਦਿੱਤੇ ਨੇ, ਪਰ ਮਹਿਕਮਾ ਸਾਥ ਨਹੀਂ ਖੜਿਆ। ਕੀ ਲੱਗਦਾ ਜੋ ਜਗਜੀਤ ਸਿੰਘ ਨਾਲ ਹੋ ਰਿਹਾ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈਗਾ? ਕਿਉਂਕਿ ਸੜਕਾਂ ਤੇ ਚੱਲਣਾ ਹੈ ਕਿ ਕਈ ਕੁਝ ਹੋ ਜਾਂਦੀ ਗੱਲ।
ਬਿਲਕੁਲ ਜੀ, 24 ਘੰਟੇ ਅਸੀਂ ਰੂਟ ਤੇ ਰਹਿੰਦੇ ਹਾਂ ਜੀ, ਸਾਡੀ ਰੂਟ ਡਿਊਟੀ ਹੈ। ਸਾਨੂੰ ਇਹ ਪਤਾ ਹੀ ਨਹੀਂ ਹੈ ਜੇ ਦਿਨੇ ਦਿਨ ਦਿਹਾੜੇ ਇੰਨਾ ਕੁਝ ਹੋ ਗਿਆ ਤੇ ਜਦੋਂ ਅਸੀਂ ਦਿੱਲੀ, ਯੂਪੀ ਵਰਗੇ ਸ਼ਹਿਰਾਂ 'ਚ ਜਾਂਦੇ ਹਾਂ, ਉਹ ਦੂਜੀਆਂ ਸਟੇਟਾਂ 'ਚ ਜਾਂਦੇ ਹਾਂ, ਜੰਮੂ ਜਾਂਦੇ ਹਾਂ, ਤੇ ਸਾਨੂੰ ਉੱਧਰ ਨੂੰ ਕੱਲ੍ਹ ਕੋਈ ਗੱਲ, ਜਦੋਂ ਪੰਜਾਬ 'ਚ ਹੀ ਸੁਣਵਾਈ ਨਹੀਂ ਹੈਗੀ ਤੇ ਬਾਹਰਲੀਆਂ ਸਟੇਟਾਂ 'ਚ ਕੀ ਸੁਣਵਾਈ ਹੋਊਗੀ ਨਾ। ਅਸੀਂ ਸਰਕਾਰ ਤੋਂ ਡਿਮਾਂਡ ਕਰਦੇ ਹਾਂ, ਅਸੀਂ ਮੰਗ ਆ ਸਾਡੀ ਕਿ ਉਹਨਾਂ ਬੱਚਿਆਂ ਨੂੰ ਹੱਕ ਦਿੱਤਾ ਜਾਵੇ, ਉਹਨਾਂ ਨੂੰ ਇੱਕ ਨੌਕਰੀ ਦਿੱਤੀ ਜਾਵੇ, ਉਹਦੀ ਮਾਂ ਮਾੜੀ ਭੈਣ ਨੂੰ, ਉਹਦੀ ਵਾਈਫ ਨੂੰ ਤੇ ਬੱਚਿਆਂ ਦਾ ਜਿਹੜਾ ਪੋਸ਼ਣ, ਖਾਣ ਪੀਣ ਦਾ ਜੋ ਵੀ ਨੌਕਰੀ ਆ ਜਾਂ ਜੋ ਵੀ ਹੈਗਾ, ਉਹ ਸਾਰਾ ਕੁਝ ਸਰਕਾਰ ਵੱਲੋਂ ਉਹਨੂੰ ਮੁਹੱਈਆ ਕਰਾਇਆ ਜਾਵੇ।
ਜੀ
ਤਾਂ ਹੁਣ ਅਗਲੀ ਰਣਨੀਤੀ ਕੀ ਹੈ? ਆਖਰੀ ਸਵਾਲ।
ਅਗਲੀ ਰਣਨੀਤੀ ਇਹੀ ਹੈ ਕਿ ਸਾਡੀ ਸੂਬਾ ਕਮੇਟੀ ਨਾਲ ਗੱਲ ਚੱਲਦੀ ਪਈ ਆ। ਸੂਬਾ ਕਮੇਟੀ ਨੇ ਇਹੀ ਆਰਡਰ ਦਿੱਤੇ ਆ ਕਿ ਜੇ ਸਾਡੀ ਅੱਧੇ ਘੰਟੇ ਦੇ ਵਿੱਚ ਅਸੀਂ ਪੋਸਟਮਾਰਟਮ ਦੀ ਵੇਟ ਕਰ ਰਹੇ ਹਾਂ, ਕਿਉਂਕਿ ਜਿਹੜਾ ਪੋਸਟਮਾਰਟਮ ਉਹ ਖਰੜ ਵਿਖੇ ਹੋਣਾ, ਉੱਥੋਂ ਆਉਂਦੇ ਵੀ 2 ਘੰਟੇ ਲੱਗਣੇ ਆ, ਤੇ ਅਸੀਂ ਜਿਹੜਾ ਸੇਵਾ ਸਿੱਧਾ ਇੱਥੇ ਲੈ ਕੇ ਆਵਾਂਗੇ, ਕਿਉਂਕਿ ਸਾਡੇ ਵਰਕਰਾਂ 'ਚ ਭਾਰੀ ਰੋਸ ਆ, ਦੋਨਾਂ ਡੀਪੂ ਬੰਦ ਕੀਤੇ ਹੋਏ ਸਵੇਰ ਦੇ ਇਸ ਚੱਕਰ 'ਚ। ਪਰ ਜੇ ਨਾ ਹੋਇਆ ਤਾਂ ਪੂਰਾ ਪੰਜਾਬ ਬੰਦ ਕਰਾਂਗੇ, ਜਿੱਥੇ ਸਾਨੂੰ ਲੋੜ ਪਈ ਉਹ ਸਭ ਕੁਝ ਕਰਾਂਗੇ।
ਤਾਂ ਬਿਲਕੁਲ ਜਿਵੇਂ ਕਿ ਉਹਨਾਂ ਨੇ ਕਿਹਾ ਕਿ ਡੈੱਡ ਬੋਡੀ ਆਉਣ ਦੀ ਵੇਟ ਕੀਤੀ ਜਾ ਰਹੀ ਹੈ, ਡੈੱਡ ਬੋਡੀ ਆਉਣ ਤੇ ਹੀ ਜਿਹੜਾ ਕੀ ਹੈ ਪ੍ਰਦਰਸ਼ਨ ਜਿਹੜਾ ਤਿੱਖਾ ਉਹ ਜਲੰਧਰ ਦੇ ਵਿੱਚ ਕੀਤਾ ਜਾਵੇਗਾ।
ਜੀ,
ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਹਿਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ ਗੱਲਬਾਤ ਕਰਨ ਦੇ ਲਈ। ਤਾਂ ਕੁੱਲ ਮਿਲਾ ਕੇ ਦੱਸ ਦਈਏ ਕਿ ਰੋਡਵੇਜ਼ ਡਰਾਈਵਰ ਜੋ ਹੈ ਉਸ ਦੀ ਮੌਤ ਹੋਈ ਹੈ, ਉਸ ਦਾ ਕਤਲ ਹੋਇਆ, ਜਿਸ ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਡਿਪੂ ਜਿਹੜਾ ਹੈ ਉਹ ਦੋਵੇਂ ਬੰਦ ਪਏ ਨੇ ਜਲੰਧਰ ਤੋਂ, ਔਰ ਜੇਕਰ ਹੁਣ ਦੀ ਗੱਲ ਕੀਤੀ ਜਾਏ ਤਾਂ ਇਹ ਕਹਿ ਰਹੇ ਨੇ ਕਰਮਚਾਰੀ, ਔਰ ਲੋੜ ਪਏਗੀ ਤਾਂ ਫਿਰ ਸਾਨੂੰ ਅਸੀਂ ਪੂਰਾ ਪੰਜਾਬ ਵੀ ਬੰਦ ਕਰਾਂਗੇ। ਅੱਗੇ ਵਧਾਂਗੇ, ਉਧਰ ਥੋੜੀ ਦੇਰ ਦੇ ਵਿੱਚ ਮੁਅੱਤਲ DIG Harcharan Singh Bhullar ਦੀ ਪੇਸ਼ੀ ਹੈ। ਦੱਸਦੇ ਕਿ ਚੰਡੀਗੜ੍ਹ ਕੋਰਟ ਦੇ ਵਿੱਚ ਪੇਸ਼ ਕਰੇਗੀ ਸੀਬੀਆਈ। ਭੁੱਲਰ ਦਾ 5 ਦਿਨਾਂ ਦਾ ਰਿਮਾਂਡ ਜਿਹੜਾ ਹੈ ਉਹ ਅੱਜ ਖਤਮ ਹੋ ਰਿਹਾ ਹੈ, ਤਾਂ ਕੋਰਟ ਤੋਂ ਰਿਮਾਂਡ ਵਧਾਉਣ ਦੀ ਮੰਗ ਕਰ ਸਕਦੀ ਹੈ ਸੀਬੀਆਈ, ਔਰ ਭੁੱਲਰ ਦੇ ਨਾਲ ਜੁੜੇ ਆਈਏਐਸ ਅਤੇ ਆਈਪੀਐਸ ਦੇ ਨਾਂ ਵੀ ਦਾ ਵੀ ਖੁਲਾਸਾ ਹੋ ਸਕਦਾ ਹੈ। ਤਾਂ ਅਫਸਰਾਂ ਦੇ ਨਾਂ ਜਿਹੜੇ ਨੇ ਕੋਰਟ ਵਿੱਚ ਦੱਸ ਸਕਦੀ ਹੈ ਸੀਬੀਆਈ। ਉਧਰ ਪੰਜਾਬ ਵਿਜੀਲੈਂਸ ਨੇ ਵੀ ਮੋਹਾਲੀ ਕੋਰਟ ਦੇ ਵਿੱਚ ਅਰਜ਼ੀ ਲਗਾ ਕੇ ਭੁੱਲਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈਣ ਦੀ ਮੰਗ ਕੀਤੀ ਸੀ, ਪਰ ਕੋਰਟ ਨੇ ਅਰਜ਼ੀ ਖਾਰਜ ਕਰਕੇ ਦੁਬਾਰਾ ਪਟੀਸ਼ਨ ਪਾਉਣ ਦੇ ਲਈ ਕਿਹਾ ਹੈ। ਯਾਨੀ ਕਿ ਇਸ ਵੇਲੇ ਜਿੱਥੇ ਵਿਜੀਲੈਂਸ ਜਾਂਚ ਕਰਨਾ ਚਾਹੁੰਦੀ ਹੈ ਆਪਣੇ ਪੱਧਰ ਤੇ, ਤਾਂ ਉੱਥੇ ਦੂਸਰੇ ਪਾਸੇ ਸੀਬੀਆਈ ਦੇ ਵੱਲੋਂ ਜਿਹੜਾ ਰਿਮਾਂਡ ਹੈ ਉਹ ਹੋਰ ਮੰਗਿਆ ਜਾ ਸਕਦਾ ਹੈ। ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਿਲਾਂ ਲਗਾਤਾਰ ਵੱਧ ਰਹੀਆਂ ਨੇ, ਔਰ ਜਿਸ ਤਰੀਕੇ ਦਾ ਇਹ ਮਾਮਲਾ, ਕਿਉਂਕਿ ਰਿਸ਼ਵਤ ਵੱਡਾ ਮਸਲਾ ਹੈ ਔਰ ਇਸ ਨੂੰ ਲੈ ਕੇ ਕਿਉਂਕਿ ਖੁਲਾਸੇ ਬਹੁਤ ਸਾਰੇ ਹੋ ਰਹੇ ਨੇ ਕਿ ਮਿਡਲਮੈਨ ਦੇ ਵੱਲੋਂ ਹੋਰ ਵੀ ਜਿਹੜੇ ਲੋਕ, ਜਿਹੜੇ ਅਫਸਰ ਨੇ, ਖਾਸ ਤੌਰ ਤੇ ਉਹ ਲੋਕ ਨੇ, ਉਹਨਾਂ ਦੀ ਲਿਸਟ ਉਹਦੇ ਕੋਲ ਸੀ। ਤਾਂ ਇਸੇ ਵਿਚਕਾਰ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ? ਸੀਬੀਆਈ ਹੋਰ ਰਿਮਾਂਡ ਮੰਗ ਸਕਦੀ ਹੈ, ਦੂਜੇ ਪਾਸੇ ਵਿਜੀਲੈਂਸ ਦੇ ਵੱਲੋਂ ਵੀ ਮੰਗ ਜਿਹੜੀ ਹੈ ਉਹ ਕੀਤੀ ਗਈ ਹੈ।
ਬਿਲਕੁਲ, ਹੁਣੇ ਹੁਣੇ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਇੱਥੇ ਲੈ ਕੇ ਪਹੁੰਚੀ ਹੈ ਤੇ ਐਕਸਕਲੂਸਿਵ ਤਸਵੀਰਾਂ ਸਿਰਫ News18 ਤੇ ਕੈਦ ਹੋਈ ਹੈ ਗੁਰਜੋਤ। ਔਰ ਅੱਜ 5 ਦਿਨ ਦੇ ਰਿਮਾਂਡ ਤੋਂ ਬਾਅਦ ਦੁਬਾਰਾ ਤੋਂ ਪੇਸ਼ ਕੀਤਾ ਜਾ ਰਿਹਾ ਹੈ ਹਰਚਰਨ ਸਿੰਘ ਭੁੱਲਰ ਨੂੰ। ਔਰ ਤੁਹਾਨੂੰ ਦੱਸ ਦਈਏ ਕਿ ਇਸ 5 ਦਿਨਾਂ ਦੇ ਰਿਮਾਂਡ ਦੌਰਾਨ ਕਈ ਚੀਜ਼ਾਂ ਦਾ ਖੁਲਾਸਾ ਸੀਬੀਆਈ ਵੱਲੋਂ ਕੀਤਾ ਗਿਆ ਹੈ। ਕਈ ਥਾਵਾਂ ਤੇ ਰੇਡ ਕੀਤੀ ਗਈ ਹੈ, ਕਈ ਵੱਡੇ ਪ੍ਰਾਪਰਟੀ ਡੀਲਰਾਂ ਦੇ ਘਰ ਰੇਡ ਕੀਤੀ ਗਈ ਹੈ। ਪਟਿਆਲਾ, ਲੁਧਿਆਣਾ, 7 ਤੋਂ ਵੀ ਜ਼ਿਆਦਾ ਜਿਹੜੇ ਠਿਕਾਣੇ ਹੈ ਉੱਥੇ ਰੇਡ ਕੀਤੀ ਗਈ ਹੈ ਸੀਬੀਆਈ ਵੱਲੋਂ ਔਰ ਕਈ ਜਿਹੜੇ ਡਾਕੂਮੈਂਟਸ ਹੈ ਉਹਨਾਂ ਨੂੰ ਜ਼ਬਤ ਕੀਤਾ ਗਿਆ ਹੈ, ਕਈ ਇਲੈਕਟ੍ਰੋਨਿਕ ਗੈਜਟਸ ਨੂੰ ਜ਼ਬਤ ਕੀਤਾ ਗਿਆ ਹੈ। ਔਰ ਹੁਣੇ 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 ਲੈ ਕੇ ਪਹੁੰਚੀ ਹੈ ਸੀਬੀਆਈ ਹਰਚਰਨ ਸਿੰਘ ਭੁੱਲਰ ਨੂੰ। 5 ਦਿਨ ਦਾ ਰਿਮਾਂਡ ਖਤਮ ਹੋਇਆ ਹੈ, ਹੋਰ ਵੀ ਰਿਮਾਂਡ ਮੰਗਿਆ ਜਾ ਸਕਦਾ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਦੂਜਾ ਪੁਆਇੰਟ, ਡੀਏ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀਗਾ, ਉਹਦੇ ਵਿੱਚ ਜਿਹੜੀ ਐਕਸਕਲੂਸਿਵ ਜਾਣਕਾਰੀ ਸਾਡੇ ਕੋਲ ਮੌਜੂਦ ਹੈ, ਉਹਦੇ ਵਿੱਚ ਵੀ ਅਰੈਸਟ ਪਾ ਲਈ ਗਈ ਹੈ। ਹਰਚਰਨ ਸਿੰਘ ਭੁੱਲਰ ਦੀ ਉਸ ਮਾਮਲੇ ਦੇ ਵਿੱਚ ਵੀ ਅਰੈਸਟ ਪਾ ਲਈ ਗਈ ਹੈ ਤੇ ਹੁਣ ਉਹਦੇ ਵਿੱਚ ਵੀ ਪੁੱਛਗਿੱਛ ਹੋਏਗੀ। ਲੇਕਿਨ ਦੂਜੇ ਪਾਸੇ ਪੰਜਾਬ ਵਿਜੀਲੈਂਸ ਵੀ ਤਿਆਰੀ ਕਰ ਰਹੀ ਹੈ ਕਿ ਜਿੱਦਾਂ ਹੀ ਸੀਬੀਆਈ ਦਾ ਰਿਮਾਂਡ ਖਤਮ ਹੋਵੇ, ਨਾਲ ਦੇ ਨਾਲ ਹੀ ਹਰਚਰਨ ਸਿੰਘ ਭੁੱਲਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ ਵਿਜੀਲੈਂਸ ਲੈ ਕੇ ਜਾਏਗੀ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਆ ਰਹੀ ਹੈ ਕਿ ਜਿਹੜੀ ਡਾਇਰੀ ਹੈ ਜਾਂ ਫਿਰ ਕ੍ਰਿਸ਼ਨੂ ਜਿਹੜਾ ਵਿਚੌਲੀਆ, ਉਹਦੇ ਆਹਮਣੇ ਸਾਹਮਣੇ ਜਿਹੜੀ ਬਿਠਾ ਕੇ ਪੁੱਛਗਿੱਛ ਹੋਈ ਹੈ, ਉਹਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ। ਕਈ ਵੱਡੇ ਆਈਪੀਐਸ ਆਫੀਸਰ, ਆਈਏਐਸ ਅਫਸਰਾਂ ਦਾ ਵੀ ਨਾਂ ਸਾਹਮਣੇ ਆਇਆ, ਜਿਨ੍ਹਾਂ ਦੇ ਵਿੱਚ ਹਰਚਰਨ ਸਿੰਘ ਭੁੱਲਰ ਦੀ ਨਜ਼ਦੀਕੀਆਂ ਕਾਫੀ ਸੀਗੀ, ਇਨਵੋਲਵਮੈਂਟ ਕਾਫੀ ਸੀਗੀ। ਉਹ ਕੌਣ ਅਫਸਰ ਨੇ, ਉਹਦਾ ਵੀ ਪੂਰੀ ਇੱਕ ਲਿਸਟ ਤਿਆਰ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕਈ ਵੱਡੇ ਕਾਰੋਬਾਰੀ ਨੇ, ਕਈ ਵੱਡੇ ਸਕ੍ਰੈਪ ਡੀਲਰ ਨੇ, ਉਹਨਾਂ ਦੇ ਵੀ ਨਾਂ ਸਾਹਮਣੇ ਆਏ। ਉਹਨਾਂ ਦੇ ਕਿਸ ਤਰ੍ਹਾਂ ਦੇ ਰਿਲੇਸ਼ਨ ਹਰਚਰਨ ਸਿੰਘ ਭੁੱਲਰ ਦੇ ਸੀਗੇ, ਉਸ ਨੂੰ ਲੈ ਕੇ ਵੀ ਹੁਣ ਲਗਾਤਾਰ ਇਹਦੇ ਵਿੱਚ ਸੀਬੀਆਈ ਕੰਮ ਕਰ ਰਹੀ ਹੈ। ਦੇਖੋ, ਇਹਦੇ ਵਿੱਚ ਦਰਪਦਰ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਇੱਕ ਸੀਬੀਆਈ ਨੇ ਪੂਰੀ ਲਿਸਟ ਤਿਆਰ ਕੀਤੀ ਹੈ ਕਿ ਆਖਿਰ ਕਿਹੜੇ ਕਿਹੜੇ ਅਫਸਰ ਦੇ ਨਾਲ ਹਰਚਰਨ ਸਿੰਘ ਭੁੱਲਰ ਦੇ ਰਿਲੇਸ਼ਨ ਸੀਗੇ, ਕਿਸ ਤਰ੍ਹਾਂ ਦੇ ਰਿਲੇਸ਼ਨ ਸੀਗੇ, ਕਿਉਂਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਘੁੰਮ ਕੇ ਆਏ ਨੇ ਔਰ ਵਿਦੇਸ਼ਾਂ ਦੇ ਵਿੱਚ ਵੀ ਪ੍ਰਾਪਰਟੀ ਦਾ ਜ਼ਿਕਰ ਹੋ ਰਿਹਾ। ਇਸੇ ਕੋਰਟ ਦੇ ਵਿੱਚ ਅੱਜ ਹੁਣੇ ਲੈ ਕੇ ਆਏ ਨੇ ਸੀਬੀਆਈ ਹਰਚਰਨ ਸਿੰਘ ਭੁੱਲਰ ਨੂੰ ਔਰ ਵਿਚੋਲੀਆ ਦੇ ਨਾਲ ਬਿਠਾ ਕੇ ਜਿਹੜੀ ਗੱਲਬਾਤ ਹੋਈ ਹੈ, ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ ਵਿੱਚ ਵੀ ਵੱਡੇ ਖੁਲਾਸੇ ਜਿਹੜੇ ਹੈਗੇ ਹੁੰਦੇ ਨਜ਼ਰ ਆ ਰਹੇ ਨੇ। ਤਾਂ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਮੁਸ਼ਕਿਲ ਹੈ ਉਹ ਵੱਧ ਸਕਦੀ ਹੈ, ਕਿਉਂਕਿ ਅੱਜ ਸੀਬੀਆਈ ਕਈ ਚੀਜ਼ਾਂ ਦਾ ਖੁਲਾਸਾ ਕੋਰਟ ਦੇ ਵਿੱਚ ਕਰੂਗੀ ਔਰ ਉਸੇ ਬੇਸ ਤੇ ਰਿਮਾਂਡ ਵੀ ਜਿਹੜੀ ਹੈਗੀ ਮੰਗ ਕਰ ਸਕਦੀ ਹੈ, ਜਿਹੜੀ ਜਾਣਕਾਰੀ ਸਾਹਮਣੇ ਆਈ। ਇਹਦੇ ਵਿੱਚ ਦੇਖੋ ਦੋ ਤਿੰਨ ਅਹਿਮ ਪੁਆਇੰਟ ਹੈ, ਕਿਹੜੇ ਕਿਹੜੇ ਅਫਸਰ ਹਰਚਰਨ ਸਿੰਘ ਭੁੱਲਰ ਦੇ ਨਾਲ ਨਜ਼ਦੀਕੀਆਂ ਸੀਗੇ, ਕਿਉਂਕਿ ਇਹਦੇ ਵਿੱਚ ਪ੍ਰਾਪਰਟੀਆਂ ਦਾ ਕਾਫੀ ਜ਼ਿਕਰ ਹੋ ਰਿਹਾ ਹੈ, ਬੇਨਾਮ ਪ੍ਰਾਪਰਟੀਆਂ ਦਾ ਵੀ ਜ਼ਿਕਰ ਹੋ ਰਿਹਾ, ਜਿਹੜੀ ਹਰਚਰਨ ਸਿੰਘ ਭੁੱਲਰ ਦੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਤੇ ਨਾਲ ਦੇ ਨਾਲ ਜਿਹੜੇ ਪੰਜਾਬ ਦੇ ਦੂਜੇ ਅਫਸਰ ਨੇ ਉਹਨਾਂ ਦੀ ਵੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ। ਉਹ ਅਫਸਰ ਕੌਣ ਨੇ? ਕਿਉਂਕਿ ਵਿਚੌਲੀਏ ਦੇ ਡਾਇਰੀ ਦੇ ਵਿੱਚ ਜਿਹੜੇ ਅਫਸਰਾਂ ਦੇ ਨਾਂ ਲਿਖੇ ਗਏ, ਉਹਦੇ ਵਿੱਚ ਵਿਚੌਲੀਏ ਦਾ ਰੋਲ ਕੀ ਸੀ, ਹਰਚਰਨ ਸਿੰਘ ਭੁੱਲਰ ਦਾ ਰੋਲ ਕੀ ਸੀ, ਇਹ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਕਿਉਂਕਿ ਹਜੇ ਤਾਂ ਪਰਤਾਂ ਖੁੱਲਦੀ ਨਜ਼ਰ ਆ ਰਹੀ ਹੈ। ਆਖਿਰ ਪੰਜਾਬ ਦੇ ਉਹ ਕੌਣ ਸੇ ਅਫਸਰ ਨੇ ਜਿਹੜੀ ਜਾਣਕਾਰੀ ਸੀਬੀਆਈ ਦਿੰਦੀ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਕੋਰਟ ਹੋਰ ਵੀ ਰਿਮਾਂਡ ਦੇ ਸਕਦੀ ਹੈ, ਕਿਉਂਕਿ ਜੇਕਰ ਸੀਬੀਆਈ ਮੰਗਦੀ ਹੈ, ਕਿਉਂਕਿ ਇਹਦੇ ਵਿੱਚ ਹੁਣ ਕਈ ਹੋਰ ਵੀ ਪ੍ਰਾਪਰਟੀ ਡੀਲਰ, ਕਈ ਹੋਰ ਵੀ ਕਾਰੋਬਾਰੀ, ਕਈ ਹੋਰ ਵੀ ਅਫਸਰਾਂ ਨੂੰ ਪੁੱਛਗਿੱਛ ਜਿਹੜੀ ਹੈ ਉਹ ਹੋ ਸਕਦੀ ਹੈ।
ਠੀਕ ਹੈ ਜੀ, ਬਿਲਕੁਲ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ।
ਜੀ।
ਤਾਂ ਥੋੜੀ ਦੇਰ ਪਹਿਲਾਂ ਹੀ ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਗਈ ਹੈ ਸੀਬੀਆਈ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਹੁਣ ਔਰ ਨਾਲ ਹੀ ਰਿਮਾਂਡ ਦੀ ਮੰਗ ਕੀਤੀ ਜਾ ਸਕਦੀ ਹੈ। ਵੇਖਣਾ ਹੋਏਗਾ ਕਿ ਕੁਝ ਜਿਹੜਾ ਹੈ ਉਸ ਕਾਰਵਾਈ ਦੇ ਇਸ ਪੇਸ਼ੀ ਦੇ ਦੌਰਾਨ ਰਹਿੰਦਾ ਹੈ।